ਅਗਰ ਤੁਹਾਡੇ ਤੇਜਾਬ ਬਣਦਾ, Hyper Acidity ਹੈ, ਖੱਟਾਪਣ ਅੰਦਰ, ਜਲਨ ਰਹਿੰਦੀ ਹੈ ਛਾਤੀ ਦੇ ਵਿੱਚ, ਸਵੇਰੇ ਸਵੇਰੇ ਗਲੇ 'ਚ ਉਂਗਲੀਆਂ ਮਾਰ ਕੇ ਖੱਟਾ ਪਾਣੀ ਕੱਢਣਾ ਪੈਂਦਾ, ਉਹਨਾਂ ਵਾਸਤੇ ਵੀਡੀਓ ਇਹ, ਜਿਹੜੇ ਤੇਜਾਬ ਤੋਂ ਪਰੇਸ਼ਾਨ ਨੇ, ਜਿਹਨੂੰ ਤੇਜਾਬ ਕਹਿੰਦੇ ਪੰਜਾਬੀ 'ਚ। ਪਾ ਕੇ ਕੋਈ ਨਹੀਂ ਜਾਂਦਾ ਬਾਹਰੋਂ, ਆਪਾਂ ਅੰਦਰ ਹੀ ਬਣਾਉਣੇ ਆ ਤੇਜਾਬ ਨੂੰ ਜ਼ਿਆਦਾ। ਤੇ ਕਿਵੇਂ ਠੀਕ ਕਰਨਾ ਆਹ ਵੀਡੀਓ ਦੇ ਵਿੱਚ ਜਾਣਾਂਗੇ, ਐਂਡ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ, vaid Charan kamal Singh, old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਇਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ 2024 ਦੀਆਂ ਲੱਖ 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 ਮੁਬਾਰਕਾਂ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਤੇਜਾਬ ਵਾਸਤੇ। ਤੇਜਾਬ ਨੇ ਤਕਰੀਬਨ ਹਰ ਘਰ ਦੇ ਵਿੱਚ ਕੋਈ ਨਾ ਕੋਈ ਤੰਗ ਕਰਿਆ ਹੋਇਆ। ਤੇਜਾਬ ਤੁਹਾਡਾ ਨਹੀਂ ਬਣੂਗਾ, ਆਹ ਨੁਸਖਾ ਦੱਸਦਾ ਇੱਕ ਮੈਂ। ਤੇ ਤੇਜਾਬ ਅਸਲ ਸਾਨੂੰ ਸਮਝਣਾ ਚਾਹੀਦਾ ਬਣਦਾ ਕਿਉਂ ਆ। ਜਦੋਂ ਖਾਧਾ ਪੀਤਾ ਸਾਡਾ ਸਹੀ ਹਜ਼ਮ ਨਹੀਂ ਹੁੰਦਾ, ਡਾਈਜੈਸਟ ਨਹੀਂ ਹੁੰਦਾ, ਉਹੀ ਜਿਹੜਾ ਅੰਦਰ ਸੜੀ ਜਾਂਦਾ, ਅੰਦਰ ਪਿਆ ਹੋਇਆ ਜਿਹੜਾ ਸੜਨ ਪੈਦਾ ਕਰਦਾ। ਵੈਸੇ ਅਮਲ ਪਿੱਤ ਕਹਿੰਦੇ ਆ ਇਹਨੂੰ, ਜਿਹਨੂੰ ਤੇਜਾਬ ਬਣਦਾ ਇਹਨੂੰ Hyper Acidity ਕਹਿੰਦੇ ਆ ਨਾ, Hyper Acidity ਜਾਂ ਆਯੁਰਵੇਦ ਦੇ ਵਿੱਚ ਇਹਨੂੰ ਅਮਲ ਪਿੱਤ ਕਹਿੰਦੇ ਨੇ। ਅਮਲ ਪਿੱਤ, ਅਮਲ ਹੁੰਦਾ ਤੇਜ਼ਾਬੀਪਣ, ਪਿੱਤ ਹੁੰਦਾ ਪਿੱਤ ਵੱਧ ਗਈ, ਗਰਮੀ ਵੱਧ ਗਈ, ਤੇ ਦੋਵੇਂ ਚੀਜ਼ਾਂ ਜਿਹੜਾ ਅਮਲ ਵੱਧ ਜਾਂਦਾ, ਪਿੱਤ ਵੱਧ ਜਾਂਦਾ, ਇਹਨੂੰ ਕਹਿੰਦੇ ਅਮਲ ਪਿੱਤ। ਤੇ ਪਿੱਤ ਨੂੰ ਤੁਹਾਨੂੰ ਸ਼ਾਂਤ ਕਰਨ ਵਾਸਤੇ ਤੇ ਜਿਹੜਾ ਅਮਲ ਆ ਤੁਹਾਡਾ ਅੰਦਰ ਜ਼ਿਆਦਾ ਜਿਹੜਾ ਐਸਿਡ ਬਣ ਜਾਂਦਾ, ਤੇਜ਼ਾਬ ਜ਼ਿਆਦਾ ਬਣ ਜਾਂਦਾ, ਉਹਨੂੰ ਠੀਕ ਰੱਖਣ ਵਾਸਤੇ, ਬੈਲੈਂਸ ਰੱਖਣ ਵਾਸਤੇ। ਦੇਖੋ, ਇਹ ਸਾਡੇ ਅੰਦਰ ਐਸਿਡ ਤਾਂ ਆਲਰੇਡੀ ਹੁੰਦੇ ਹੀ ਨੇ, ਹੈ ਨਾ, ਪਿੱਤ ਵੀ ਸਾਡੇ ਅੰਦਰ ਹੁੰਦੀ ਆ, ਉਹ ਥੋੜ੍ਹੇ ਨੋਰਮਲ ਨਾਲੋਂ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਸਾਨੂੰ ਤੰਗ ਕਰਨ ਲੱਗ ਜਾਂਦਾ। ਫਿਰ ਕਈ ਵਾਰੀ ਸਵੇਰੇ ਸਵੇਰੇ ਕੋਈ ਗਲੇ 'ਚ ਉਂਗਲੀਆਂ ਮਾਰਦਾ, ਕੋਈ ਕਹਿੰਦਾ ਜੀ ਮਰੀਜ਼ ਦੱਸਦੇ ਨੇ ਵੀ ਸਾਨੂੰ ਉਂਗਲੀ ਮਾਰ ਕੇ ਗਲੇ 'ਚੋਂ ਸਵੇਰੇ ਸਵੇਰੇ ਖੱਟਾ ਖੱਟਾ ਪਾਣੀ ਕੱਢਣਾ ਪੈਂਦਾ ਵੀ ਸਵੇਰੇ, ਰੋਜ਼ ਸਵੇਰੇ ਬਰਸ਼ ਕਰਨ ਵੇਲੇ। ਕੋਈ ਕਹਿੰਦਾ ਛਾਤੀ ਜਲ ਰਹਿੰਦੀ ਹੈ ਜੀ, ਕਿਸੇ ਦੇ ਛਾਤੀ 'ਚ ਭਾਰਾਪਣ ਬਣਿਆ ਰਹਿੰਦਾ, ਪਰੇਸ਼ਾਨੀ ਰਹਿੰਦੀ ਹੈ, ਜਲ ਰਹਿੰਦੀ ਹੈ, ਕਿਸੇ ਨੂੰ ਖੱਟੇ ਡਕਾਰ ਆਈ ਜਾਂਦੇ ਨੇ। ਅਤੇ ਕਈ ਵਾਰੀ ਸਿਰ ਨੂੰ ਗੈਸ ਚੜ੍ਹਦੀ ਹੈ, ਜਿਹਨੂੰ ਕਹਿੰਦੇ ਨੇ ਸਿਰ ਨੂੰ ਘਾਰ ਚੜ੍ਹਦੀ ਆ, ਅਤੇ ਕਿਸੇ ਟਾਈਮ ਫਿਰ ਸਿਰ ਦਰਦ ਵੀ ਹੋਣ ਲੱਗ ਜਾਂਦਾ। ਕਿਸੇ ਟਾਈਮ ਤੇਜ਼ਾਬ ਕਰਕੇ ਸਿਰ ਦਰਦ ਹੋ ਕੇ ਫਿਰ ਉਲਟੀ ਆਉਂਦੀ ਆ, ਫਿਰ ਕਈਆਂ ਨੂੰ ਵੋਮਟਿੰਗ ਹੋ ਕੇ ਉਲਟੀ ਹੋ ਕੇ ਫਿਰ ਸ਼ਾਂਤੀ ਮਿਲਦੀ ਆ। ਜਿੰਨਾ ਚਿਰ ਇਹ ਖੱਟਾ ਪਾਣੀ ਨਿਕਲਦਾ ਨਹੀਂ ਨਾ, ਉਨਾ ਚਿਰ ਸ਼ਾਂਤੀ ਨਹੀਂ ਮਿਲਦੀ। ਇਹ ਤੁਹਾਡਾ ਪਰੇਸ਼ਾਨੀ ਦਾ ਇਸ ਜਿਹੜਾ ਮੈਂ ਨੁਸਖਾ ਦੱਸਣ ਲੱਗਿਆ ਹੱਲ ਹੋ ਜੂ ਇਹਦੇ ਨਾਲ। ਜਿੰਨੇ ਵੀ ਮੈਂ ਨੁਸਖੇ ਦੱਸਦਾ ਸਾਰੇ ਆਯੁਰਵੇਦ ਦੇ ਉੱਪਰ ਆਧਾਰਿਤ ਹੁੰਦੇ ਨੇ, ਸਾਡੇ ਅਜਮਾਏ ਹੋਏ ਹੁੰਦੇ ਨੇ, ਜਿਵੇਂ ਸਾਡੇ ਗੁਰੂਆਂ ਦੇ, ਮੇਰੇ ਪਿਤਾ ਜੀ ਦੇ, ਸਾਡੇ ਜਾਂਚੇ ਪਰਖੇ ਨੁਸਖੇ ਆਯੁਰਵੇਦਾਚਾਰੀਆਂ ਦੇ, ਉਹੀ ਦੱਸਦਾ ਹੁੰਦਾ ਮੈਂ। ਸੋ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ, ਨੁਸਖਾ ਤੁਸੀਂ ਨੋਟ ਕਰ ਲਓ। ਅਤੇ ਬਾਕੀ ਜਿਹੜਾ ਪਰਹੇਜ਼ ਹੈ, ਪਰਹੇਜ਼ ਜ਼ਰੂਰ ਰੱਖਣਾ। ਇੱਕ ਤਾਂ ਬੈੱਡ ਟੀ ਬੰਦ ਕਰ ਦਿਓ। ਸਵੇਰੇ ਖਾਲੀ ਪੇਟ ਉੱਠ ਕੇ ਤੁਸੀਂ ਆਹ ਜਿਹੜੀ ਮੈਂ ਦੱਸਣ ਲੱਗਿਆ ਇੱਕ ਔਸ਼ਧੀ ਆ ਦਵਾਈ, ਆਹ ਜਿਹੜਾ ਚੂਰਨ ਬਣਾਉਣਾ, ਇਹ ਤੁਸੀਂ ਕਰਨਾ, ਸਵੇਰੇ ਪੀਣਾ ਇਹਨੂੰ, ਮਤਲਬ ਪਾਣੀ 'ਚ ਭਿਉਂ ਕੇ। ਉਸ ਤੋਂ ਬਾਅਦ ਤੁਸੀਂ ਸਵੇਰੇ ਨਾਸ਼ਤਾ ਕਰਦੇ ਹੋ, ਬ੍ਰੇਕਫਾਸਟ ਕਰਦੇ ਹੋ, ਕੋਈ ਪਰੌਂਠੇ ਨਾ ਖਾਓ ਸਵੇਰੇ, ਅਤੇ ਇੱਦਾਂ ਦਾ ਸਭ ਕੁਝ ਬੰਦ ਕਰ ਦਿਓ। ਚਾਹ ਨਾ ਪੀਓ ਸਵੇਰੇ, ਚਾਹ ਬਿਲਕੁਲ ਬੰਦ ਕਰ ਦਿਓ। ਜੇ ਪੀਣਾ ਤੁਸੀਂ ਦਿਨੇ ਦੁੱਧ ਮਾੜਾ ਮੋਟਾ ਪੀ ਸਕਦੇ ਹੋ, ਸ਼ਾਮ ਨੂੰ ਪੈਣ ਲੱਗੇ ਦੁੱਧ ਲੈਂਦੇ ਹੋ, ਠੰਡਾਂ ਦਿਨਾਂ 'ਚ ਕੋਸਾ ਦੁੱਧ ਲੈ ਲਓ, ਕੋਸਾ ਗਰਮ ਦੁੱਧ ਪੀਓ ਠੰਡ 'ਚ, ਅਤੇ ਦੁੱਧ ਦੇ ਵਿੱਚ ਥੋੜ੍ਹੀ ਇਲਾਇਚੀ ਪਾ ਕੇ ਲੈ ਸਕਦੇ ਹੋ, ਹੈ ਨਾ।
ਅਤੇ ਸਵੇਰੇ ਬ੍ਰੇਕਫਾਸਟ ਦੇ ਵਿੱਚ, ਨਾਸ਼ਤੇ ਦੇ ਵਿੱਚ ਕੀ ਲੈਣਾ ਤੁਸੀਂ? ਅਗਰ ਤੁਹਾਨੂੰ ਭੁੱਖ ਲੱਗਦੀ ਹੈ ਤਾਂ ਬ੍ਰੇਕਫਾਸਟ ਦੇ ਵਿੱਚ ਦਲੀਆ ਲਓ। ਦਲੀਆ ਜਿਹੜਾ ਹੁੰਦਾ ਗੇਹੂੰ ਦਾ ਦਲੀਆ, ਜਿਹਨੂੰ ਕਹਿੰਦੇ ਕਣਕ ਦਾ ਦਲੀਆ, ਕਣਕ ਭੁੱਜੀ ਹੋਈ ਹੁੰਦੀ, ਉਹਦਾ ਦਲੀਆ ਬਣਿਆ ਹੁੰਦਾ, ਉਹ ਦਲੀਆ ਬਣਾ ਕੇ ਸਵੇਰੇ ਖਾਓ, ਠੀਕ ਹੈ ਜੀ। ਦੁੱਧ ਦੇ ਵਿੱਚ ਬਣਾ ਲਓ ਅਤੇ ਸਵੇਰੇ ਦਲੀਆ ਖਾਣਾ ਬ੍ਰੇਕਫਾਸਟ ਦੇ ਵਿੱਚ ਠੀਕ ਹੈ। ਅਤੇ ਰੋਟੀ ਰੱਜ ਕੇ ਸਵੇਰੇ ਨਾ ਖਾਓ, ਵੀ ਜਿਵੇਂ ਤੁਸੀਂ ਸਵੇਰੇ ਬਾਹਰ ਜਾਂਦੇ ਹੋ, ਕੰਮ ਧੰਦੇ ਜਾਂਦੇ ਹੋ, ਰੋਟੀ ਨਾ ਖਾਓ ਸਵੇਰੇ, ਸਿਰਫ ਦਲੀਆ ਖਾ ਲਓ, ਠੀਕ ਹੈ ਜੀ। ਅਤੇ ਤੁਹਾਨੂੰ ਹੁੰਦਾ ਵੀ ਸਵੇਰੇ ਕੁਛ ਨਾ ਕੁਛ ਖਾ ਕੇ ਜਾਈਏ, ਤਾਂ ਦਲੀਆ ਖਾ ਜਾਓ। ਅਤੇ ਅਦਰਵਾਈਜ਼ ਤੁਹਾਨੂੰ ਜੇ ਭੁੱਖ ਨਹੀਂ ਲੱਗਦੀ ਸਵੇਰੇ ਤਾਂ ਖਾਣਾ ਤੁਸੀਂ 2-3 ਘੰਟੇ ਬਾਅਦ ਖਾਓ, ਉੱਠਣ ਤੋਂ ਇੱਕਦਮ ਜਲਦੀ ਖਾਣਾ ਨਾ ਖਾਓ। ਅਗਰ ਤੁਹਾਨੂੰ ਭੁੱਖ ਲੇਟ ਲੱਗਦੀ ਆ ਤਾਂ ਖਾਣਾ ਥੋੜ੍ਹਾ ਲੇਟ ਖਾ ਲਓ, ਮਤਲਬ ਬਿਨਾਂ ਭੁੱਖ ਤੋਂ ਨਾ ਖਾਓ, ਘੱਟ ਭੁੱਖ 'ਚ ਨਾ ਖਾਓ। ਅਗਰ ਤੁਸੀਂ ਬਿਨਾਂ ਭੁੱਖ ਤੋਂ ਖਾਣਾ ਖਾਓਗੇ ਤਾਂ ਤੁਹਾਡਾ ਐਸਿਡ ਜ਼ਿਆਦਾ ਬਣੂਗਾ, ਤੇਜ਼ਾਬ ਜ਼ਿਆਦਾ ਬਣੂਗਾ। ਹੁਣ ਇਹ ਨਹੀਂ ਹੁੰਦਾ ਹੈਗਾ ਵੀ ਹਾਂਜੀ ਵੀ ਧੱਕੇ ਨਾਲ ਹੀ ਵੀ ਸਵੇਰੇ ਕੁਛ ਖਾਣਾ, ਧੱਕੇ ਨਾਲ ਹੀ ਆਪਣਾ ਟਾਈਮ ਹੋ ਗਿਆ ਉਦੋਂ ਖਾਣਾ, ਇਹ ਬਿਲਕੁਲ ਉਲਟਾ ਕੰਮ। ਜਦੋਂ ਜੀਅ ਕਰਦਾ ਉਦੋਂ ਖਾਓ, ਨਹੀਂ ਇੱਛਾ ਹੈਗੀ ਨਾ ਖਾਓ। ਪਰ ਜਿਹਨਾਂ ਤੇਜ਼ਾਬ ਬਣਦਾ ਉਹਨਾਂ ਨੂੰ ਸਵੇਰੇ ਦਲੀਆ ਵਗੈਰਾ ਥੋੜ੍ਹਾ ਜਿਹਾ ਠੀਕ ਹੈ, ਵੀ ਅਦਰ ਹੋਰ ਰੋਟੀਆਂ ਨਾਲੋਂ, ਹੋਰ ਕੁਛ ਖਾਣ ਨਾਲੋਂ ਦਲੀਆ ਖਾਣਾ ਚੰਗਾ। ਸੋ ਹਲਕੀ ਖੁਰਾਕ ਲਓ, ਹੈਵੀ ਭੋਜਨ ਬੰਦ ਕਰ ਦਿਓ। ਅਗਰ ਨੋਨ ਵੈਜ ਲੈਂਦੇ ਹੋ, ਜ਼ਿਆਦਾ ਤੇਜ਼ਾਬ ਬਣਦਾ ਤਾਂ ਨੋਨ ਵੈਜ ਨੂੰ ਘਟਾਓ, ਜਲਦੀ ਪਚਣ ਵਾਲੀ, ਜਲਦੀ ਹਜ਼ਮ ਹੋਣ ਵਾਲੀ ਖੁਰਾਕ ਖਾਓ ਅਤੇ ਚਾਹ ਤੋਂ ਪਰਹੇਜ਼ ਕਰੋ ਅਤੇ ਜਿਹੜੀ ਜਲਦੀ ਖੁਰਾਕ ਹਜ਼ਮ ਹੋ ਜੇ ਉਹ ਖਾਓ। ਰਾਤ ਨੂੰ ਹੈਵੀ ਕੋਈ ਵੀ ਚੀਜ਼ ਖਾ ਕੇ ਨਾ ਪਓ, ਰਾਤ ਦਾ ਖਾਣਾ ਹਲਕਾ ਲਓ ਅਤੇ ਬਿਲਕੁਲ ਲਾਈਟ ਰਾਤ ਦਾ ਖਾਣਾ ਲਓ, ਠੀਕ ਹੈ ਜੀ। ਰਾਤ ਦਾ ਖਾਣਾ ਸੌਣ ਤੋਂ 3-4 ਘੰਟੇ ਪਹਿਲਾਂ ਖਾ ਲਓ, ਮਤਲਬ ਹੱਦ 7 ਵਜੇ ਤੱਕ ਖਾਣਾ ਖਾਧਾ ਜਾਵੇ ਬਹੁਤ ਵਧੀਆ। ਅਤੇ ਜਲਦੀ ਸੋਵੋ, ਜਲਦੀ ਉੱਠੋ, ਥੋੜ੍ਹਾ ਜਿਹਾ ਆਪਣਾ ਦਿਨਚਰਿਆ ਠੀਕ ਕਰ ਲਓ ਅਤੇ ਠੀਕ ਹੋ ਜਾਊਗਾ। ਇਹ ਗੱਲਾਂ ਵੀ ਜ਼ਰੂਰੀ ਹੁੰਦੀਆਂ ਨੇ। ਅਗਰ ਤੁਸੀਂ ਪਰਹੇਜ਼ ਨਹੀਂ ਰੱਖੋਗੇ ਤਾਂ ਦਵਾਈਆਂ ਦਵਾਈਆਂ ਕੁਛ ਨਹੀਂ ਕਰਦੀਆਂ ਹੈਗੀਆਂ, ਸਿੱਧੀ ਗੱਲ ਆ। ਅਤੇ ਤਾਂ ਹੀ ਕਹਿੰਦੇ ਹੁੰਦੇ ਆ ਵੀ 100 ਦਵਾਈਆਂ ਖਾਣ ਨਾਲੋਂ ਇੱਕ ਪਰਹੇਜ਼ ਚੰਗਾ। ਅਗਰ ਤੁਸੀਂ ਪਰਹੇਜ਼ ਰੱਖ ਲਓਗੇ ਤਾਂ ਚੂਰਨਾਂ ਦੀ ਕੋਈ ਵੀ ਦਵਾਈਆਂ ਦੀ ਲੋੜ ਨਹੀਂ ਪੈਂਦੀ। ਹੁਣ ਨੁਸਖਾ ਤੁਸੀਂ ਨੋਟ ਕਰ ਲਓ, ਅਗਰ ਕੈਪਸੂਲ ਖਾਂਦੇ ਹੋ ਉਹ ਵੀ ਛੁੱਟ ਜੂਗਾ ਤੁਹਾਡਾ। ਇੱਕ ਤਾਂ ਤੁਸੀਂ ਲੈਣਾ ਆਂਵਲਾ, ਜਿਵੇਂ 50-50 ਗ੍ਰਾਮ ਤਿੰਨੋਂ ਚੀਜ਼ਾਂ ਲੈਣੀਆਂ ਨੇ, 50 ਗ੍ਰਾਮ ਆਂਵਲਾ, 50 ਗ੍ਰਾਮ ਸੌਂਫ ਅਤੇ 50 ਗ੍ਰਾਮ ਧਨੀਆ। ਧਨੀਆ ਸੁੱਕਾ ਹੁੰਦਾ ਜਿਹੜਾ, ਸੁੱਕਾ ਧਨੀਆ ਦਾਣੇ ਹੁੰਦੇ ਨੇ। 50 ਗ੍ਰਾਮ ਆਂਵਲਾ, 50 ਗ੍ਰਾਮ ਸੌਂਫ ਅਤੇ 50 ਗ੍ਰਾਮ ਧਨੀਆ। ਧਨੀਆ ਜਿਹੜੇ ਦਾਣੇ ਹੁੰਦੇ ਨੇ ਉਹ ਲੈਣੇ ਨੇ। ਇਹਨੂੰ ਤੁਸੀਂ ਸਾਰੀਆਂ ਚੀਜ਼ਾਂ ਨੂੰ ਦਰੜਾ ਕਰ ਲਓ, ਕੁੱਟ ਲਓ, ਮਤਲਬ ਮਿਕਸੀ ਦੇ ਵਿੱਚ ਇੱਕ ਵਾਰੀ ਘੁਮਾ ਲਓ ਉਹਨੂੰ, ਗ੍ਰਾਈਂਡ ਕਰ ਲਓ। ਗ੍ਰਾਈਂਡ ਕਰਕੇ, ਬਾਹਲਾ ਪਾਊਡਰ ਕਰਨ ਦੀ ਲੋੜ ਨਹੀਂ ਹੈਗੀ, ਗ੍ਰਾਈਂਡ ਕਰ ਲਓ, ਦਰੜਾ ਜਾਂ ਮੋਟਾ ਮੋਟਾ ਕਰ ਲਓ। ਇਹਨੂੰ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਦਿਓ, ਇੱਕ ਗਲਾਸ ਪਾਣੀ 'ਚ ਇੱਕ ਚਮਚਾ ਭਿਉਂ ਦੇਣਾ ਇਹਦਾ, ਅਤੇ ਉਹ ਪਾਣੀ ਨੂੰ ਸਵੇਰੇ ਤੁਸੀਂ ਖਾਲੀ ਪੇਟ ਉੱਠਣ ਸਾਰ ਪੀ ਲੈਣਾ। ਪੁਣ ਕੇ ਪੀ ਲਓ ਪਾਣੀ ਨੂੰ, ਚਾਹੇ ਜੋ ਤੁਸੀਂ ਜਿਹੜਾ ਵਿੱਚ ਆਪਾਂ ਭਿਉਂਤਾ ਹੈ ਉਹ ਖਾਣਾ ਤਾਂ ਖਾ ਵੀ ਸਕਦੇ ਨਾਲ, ਨਹੀਂ ਸਵੇਰੇ ਪੁਣ ਕੇ ਪਾਣੀ ਪੀ ਸਕਦੇ ਹਾਂ। ਨਿਰਣੇ ਸਵੇਰੇ ਉੱਠ ਕੇ ਪੀਣਾ ਇਹ ਸਭ ਤੋਂ ਪਹਿਲਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਵੀ ਜਦੋਂ ਘੰਟੇ 2 ਘੰਟੇ 3 ਘੰਟੇ ਬਾਅਦ ਜਦੋਂ ਭੁੱਖ ਲੱਗੂਗੀ ਉਦੋਂ ਦਲੀਆ ਖਾ ਲਓ। ਅਤੇ ਫਿਰ ਦੁਪਹਿਰੇ ਤੁਸੀਂ ਲੰਚ ਕਰ ਸਕਦੇ ਹੋ ਆਪਣਾ ਟਾਈਮ ਨਾਲ। ਲੰਚ ਬਹੁਤਾ ਲੇਟ ਨਾ ਲੈ ਕੇ ਜਾਓ, ਵੀ 12 ਕੁ ਵਜੇ ਨੂੰ ਖਾਣਾ ਦੁਪਹਿਰ ਦਾ 12-1 ਵਜੇ ਨੂੰ ਖਾਧਾ ਜਾਵੇ ਹੱਦ ਤਾਂ ਠੀਕ ਆ, ਬੜਾ ਲੇਟ ਦੁਪਹਿਰ ਦਾ ਖਾਣਾ ਨਹੀਂ ਕਰਨਾ ਚਾਹੀਦਾ ਅਤੇ ਰਾਤ ਦਾ ਖਾਣਾ ਜਲਦੀ ਖਾ ਲੈਣਾ ਚਾਹੀਦਾ।
ਸੋ ਇੰਨੀ ਕੁ ਵੀਡੀਓ ਸੀ, ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਹੋਰਾਂ ਤੱਕ ਪਹੁੰਚੇ। ਅਥੈਂਟਿਕ ਜਾਣਕਾਰੀ, ਜਿਹੜੇ ਆਯੁਰਵੇਦ ਦੇ ਸਹੀ ਨੁਸਖੇ ਨੇ, ਉਹ ਹੀ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ। ਤੇ ਲਾਈਕ ਨਹੀਂ ਕਰਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਫੋਲੋ ਨਹੀਂ ਕਰਿਆ, ਪੇਜ ਨੂੰ ਫੋਲੋ ਕਰ ਲਿਓ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।